ਹਾਂ, ਤੇ ਉਹ ਆ ਗਿਆ ਸਾਹਮਣੇ ਐਕਸਪ੍ਰੈਸ। ਦੇਖ ਲਓ ਕਿੱਦਾਂ ਕਿੱਦਾਂ ਚੜਾਣੇ ਪਏ ਆ ਕਦੇ ਐਕਸਪ੍ਰੈਸ ਨੂੰ ਗੱਡੀਆਂ।
ਬਾਬਾ, ਇੱਧਰ ਰੋਡ ਸ਼ਾਰਟਕਟ ਹੈ ਰੋਡ।
ਹਾਂ, ਸ਼ਾਰਟਕਟ।
ਲੰਬਾ ਹੈ।
ਉਧਰ ਤੇ ਲੰਬਾ ਹੈ ਜ਼ਿਆਦਾ।
ਉੱਧਰ ਦੇ ਪਿੰਡਾਂ ਪੁੰਡਾਂ ਚੋਂ ਆਉਣਾ ਹੋ ਕੇ ਆਉਣਾ ਪੈਂਦਾ, ਪਰ ਰਸ਼ ਪੈਂਦਾ ਉੱਧਰ। ਇੱਥੋਂ ਗੱਡੀ ਅੱਗੋਂ ਔਖਾ ਹੁੰਦਾ ਬੰਦਾ, ਇੱਥੋਂ ਸਿੱਧੀ ਗੱਡੀ ਇੱਥੇ ਚੜ੍ਹ ਜਾਂਦੀ। ਇੱਧਰ ਆਣ ਦੇ।
ਨਹੀਂ, ਅੱਗੇ ਤੇ ਚੜਾਉਣਾ। ਉਹ ਅੱਗੇ ਤੇ ਚੜਾ ਦੂੰਗਾ, ਇੱਥੇ ਤੇ ਰਹਿਣ ਦੂੰਗੇ। ਉਹ ਦੇਖਾ ਜੇ, ਉਹ ਪੁਲੀ ਜਿਹੀ ਪੂਰੀ ਨਹੀਂ ਹੈ ਬਣੀ ਵੀ। ਠੀਕ ਨਹੀਂ ਹੈ ਗੱਲ, ਐਵੇਂ ਦਿੱਕਤ ਚ ਆਉਂਗੇ ਇਹਦੇ ਨਾਲ ਤੇ। ਆਏ ਰੱਬਾ, ਦੇਖ ਲਓ ਜੀ ਕਿਹੜੇ ਕਿਹੜੇ ਰੋਡਾਂ 'ਚ। ਤੇ ਅੱਗੇ ਦੇਖੋ, ਮੀਂਹ ਚੈੱਕ ਕਰੋ, ਮੀਂਹ ਲੱਗਿਆ ਹੁਣ। ਤੇ ਬਾਕੀ ਮਾਰਦੇ ਆ ਆਪਾਂ ਸ਼ੈਂਪੂ ਮਾਰਦੇ ਆ, ਮਤਲਬ ਕਿ ਦੱਸ ਦਈਏ ਲੋਕਾਂ ਨੂੰ ਸ਼ੈਂਪੂ ਵਾਲੀਆਂ ਗੱਡੀਆਂ ਇਹ। ਦੇਖਿਓ ਸ਼ੈਂਪੂ ਦੇ ਨੇ ਕਮਾਲ, ਕਮਾਲ ਇਜ਼ ਕਮਾਲ, ਕਮਾਲ ਇਜ਼ ਕਮਾਲ। ਚਲੋ ਜੀ, ਚਲੋ ਐ ਓਏ ਚਲੋ। ਹੋ ਉਧਰ ਦੇ ਵੀ ਮੁੜ ਜਾਣੀ ਜੀ, ਪਤਾ ਮੈਂ ਦੇਖ ਲਿਆ। ਇੱਧਰ ਰੱਖੀ ਵੀ ਨਹੀਂ ਪਤਾ ਆ ਗਈ ਮੇਰੇ ਵੱਲ। ਲੈ ਦੇਖੀ, ਲਿਓ ਵਾਹਿਗੁਰੂ ਦਾ ਨਾਮ ਤੇ ਧੰਨ ਧੰਨ ਬਾਬਾ ਹਰੀਪਰ ਵਾਲਿਆ, ਮਿਹਰ ਭਰੇ ਹੱਥ ਰੱਖੀ। ਉਹ ਜਿਹੜੀ ਉਹ ਉੱਥੇ ਕਰਨ ਝੁੰਗੀ ਜਿਹੀ ਆਣੀ, ਦੇਖੀ ਤੈਨੂੰ ਦੱਸਦਾ ਏ। ਉੱਥੇ ਦੇਖੀ ਡੋਡੇ ਆ ਬੀਜੇ ਵੇ ਬੰਦੇ ਨੇ, ਹੁਣ ਤਾਂ ਸ਼ਾਇਦ ਪੱਟ ਲਏ ਉਹਨੇ। ਤੇ ਚਲੋ ਚਲੀਏ, ਟਾਪ ਪਾ ਲਈਏ, ਨਿਕਲੀਏ। ਮੇਰੀ ਹੈ ਜਾਂ ਤੇਰੀ ਹੈ?
ਤੇਰੀ ਆ।
ਪੱਕਾ ਜਾਂ ਤੇਰੀ ਹੈ?
ਮੈਂ ਤਾਂ ਪੀ ਲਈ ਆਪਣੀ।
ਠੀਕ ਹੈ। ਤੇ ਚਲੋ, ਤੇ ਹਿੱਲ ਦੇ ਨਾਲ ਵਿਊ ਚੈੱਕ ਕਰੋ ਬਾਈ ਜੀ, ਨਜ਼ਾਰੇਦਾਰ ਵਿਊ ਤੇ ਨਜ਼ਾਰੇਦਾਰ ਗੱਡੀ ਐਕਸਪ੍ਰੈਸ ਤੇ ਚੜ ਗਈ ਆਪਣੀ। ਤੇ ਚੱਲਦੇ ਹਾਂ।
ਇਹ ਦੇਖ ਲਓ ਜੀ, ਆਪਣੇ ਜਾਂਦੀ ਕੱਲੀ ਰਾਣੀ, ਕੱਲੀ ਗੱਡੀ ਆ ਰੋਡ ਤੇ ਜੀ। ਟੱਪ ਜੂਗੀ, ਟੱਪ ਜਾਣੀ ਜੱਸੇ ਭਾਜੀ, ਨਿਕਲ ਜਾਣੀ। ਇੱਧਰ ਗੱਬੇ ਤੇ ਗੱਡੀ। ਇਹ ਦੇਖ ਲਓ ਜੀ, ਖੜਿਆ ਚੱਕ ਦਿੰਦਾ ਮੈਂ, ਪਰ ਚੱਕ ਨਹੀਂ ਹੋਣਾ ਚੱਲ। ਇਹ ਰੋਡ ਬੰਦ ਕੀਤੇ ਵਾ, ਪਰ ਸਾਡਾ ਧੱਕਾ ਚੱਲਦਾ ਹੈ ਜੀ ਰੋਡ ਵਾਲਿਆਂ ਨਾਲ ਵੀ। ਲੰਘ ਗਈ, ਲੰਘ ਗਈ। ਹਾਂ ਹਾਂ, ਜਾਣ ਦੇ। ਮਟਰ ਭਰ ਆਇਆ bombay ਕਾ। ਦੇਖ ਲਓ ਜੀ, ਮੈਂ ਜੱਸੇ ਵੀਰ ਜੀ ਦੇ ਲੋ ਵੀ ਅਸੀਂ ਧੱਕਾ ਹੀ ਕਰਤਾ ਰੋਡ ਵਾਲਿਆਂ ਨਾਲ।
ਧੱਕਾ ਹੀ। ਉਹ ਤੇ ਦੇਖੀ ਜਾਉਂਗੇ ਉਹ ਥੱਲੇ ਦੇ ਕੀ ਉਹ ਨਹੀਂ ਇਹ ਟੱਪੇ।
ਉਹਨੇ ਕਹਿਣਾ ਟੂਲ ਨਹੀਂ ਕਟਾਇਆ ਹੀ ਨਹੀਂ।
ਸੇਠ ਦਾ ਬਚਾਅ ਕਰਦੇ ਅਸੀਂ, ਸੇਠ ਦਾ ਦੇਖ ਲੈ।
ਏਦਾਂ ਦੇ ਡਰਾਈਵਰ ਆਉਣ ਨਾ ਤਾਰ ਦੂਗੇ।
ਸੇਠਾਂ ਨੂੰ ਤਾਰ ਦੂਗੇ ਤਾਰ ਹੈ।
ਹਾਂਜੀ। ਚਲੋ ਮਿਲਦੇ ਅਗਲੇ ਚ।
ਅੱਗੇ ਤੇ ਤਾਂ ਆਪਣੀ ਹੁੰਦੀ, ਮੈਂ ਕਹਿੰਦਾ ਅੱਗੇ।
ਇਹ ਪਾਣ ਲੱਗੇ ਜੀ ਟੋਚਨ ਟੂਲ ਬਚਾਣੇ ਤੇ। ਟੂਲ ਬਚਾਣਾ ਜੱਸਾ ਭਾਜੀ ਕਹਿੰਦਾ।
ਲੈ ਇਹਨੂੰ ਪਾ ਛੇਤੀ ਪਾ ਤੇ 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 ਨਹੀਂ ਕਰ, ਛੇਤੀ ਪਾ ਦੇ, ਪਾ ਦੇ, ਪਾ ਦੇ। ਇਹਨੂੰ ਗੇਟ ਅੰਦਰ ਆ। ਕੁੰਡੀ ਵੀ ਕੱਢ ਉਧਰ।
ਇਹ ਖੜੀ ਆਉਣੀ ਟਰਾਲੀ ਸੁੰਦਰਾ। ਗੱਡੀ ਕਰ ਗਾ ਇਹਨੂੰ ਤੂੰ।
ਕੁੰਡੀ ਕਿੱਧਰ ਹੈ?
ਕੁੰਡੀ ਉੱਪਰ ਬਈ, ਡਰਾਈਵਰ ਸੀ ਉੱਪਰ ਬੋਨਟ ਪਰ। ਇਹ ਦੇਖ ਲਓ ਜੀ।
ਇੱਧਰ ਆ ਪਹਿਲਾਂ, ਇੱਧਰ ਆ, ਇੱਧਰ ਆ।
ਇਹ ਲੱਗੇ ਆ ਖਿੱਚ ਹੁਣ। ਜਾਣ ਦੋ, ਜਾਣ ਦੋ ਜੱਸੇ ਵੀਰ ਜੀ, ਜਾਣ ਦੋ, ਖਿੱਚ ਦੇ। ਬਸ ਬਸ ਵੀਰ ਜੀ ਬਸ, ਗੱਡੀ ਆਣ ਦੋ ਗਾਹਾਂ।
ਗਾਇਸ, ਚੱਲ ਪੜੇ ਆ ਜ਼ਿਮੀਂਦਾਰਾ ਢਾਬੇ ਤੇ, ਤੇ ਬਣਾਤਾ ਹੈ ਰੋਕਟ ਫੇਰ, ਤੇ ਸਾਨੂੰ ਮਿਲ ਗਿਆ ਅੰਬ। ਕਿਆ ਮਿਲੇ? ਅੰਬ। ਅੰਬ ਕਿਹੜੇ ਐ? ਰਾਣੀ ਅੰਬ। ਤੇ ਬਾਈ ਮਿਲਿਆ ਆਪਣਾ, ਰਾਣੀ ਅੰਬ ਲੈ ਲੈ ਕੇ ਚੱਲਿਆ ਵਾ। ਉਹ ਕਹਿੰਦਾ ਲੈ ਜੱਸਿਆ ਅੰਬ ਚੱਕ ਵੇ ਬਾਈ, ਅੰਬ ਖਾ ਤੂੰ, ਰਾਣੀ ਅੰਬ ਹੈ। ਇਹਨਾਂ ਨੂੰ ਉੱਪਰ ਲਾ, ਉੱਥੇ ਲਾ, ਉੱਥੇ ਲਾ ਸਾਰੀਆਂ ਜਿਹੜੀਆਂ ਖੋਲੀ ਵੀ ਸਾਰੀਆਂ ਉੱਥੇ ਲਾ। ਤੇ ਚੱਲੇ ਆ ਫੇ ਅੱਕੂ ਨੂੰ ਮਿਲਦੇ ਆ ਅੱਗੇ ਜਾ ਕੇ। ਇਹ ਵੀ ਉੱਥੇ ਲਾ।
ਉਹ ਲੱਗਦੀਆਂ ਨਹੀਂ।
ਥੁੱਕ ਲਾ ਕੇ ਲਾ, ਥੁੱਕ ਲਾ ਕੇ ਨਹੀਂ ਲੱਗਦੀ। ਦੇਖ ਹੈ, ਪਿਆਰ ਨਾਲ ਲਾ ਉਹਨੂੰ ਮਾੜਾ ਜਿਹਾ। ਵਿਚਾਰੀਆਂ ਨੂੰ ਏਦਾਂ ਨਾ ਨਾ ਇੱਥੇ ਨਹੀਂ, ਇੱਥੇ ਨਹੀਂ, ਉੱਪਰ ਲਾ, ਉੱਪਰ ਇਹਨੂੰ ਉੱਪਰ ਲਾ।
ਹੁਣ ਤਾਂ ਲੱਗ ਗਈ ਵੀਰ ਜੀ।
ਉਹ ਥੱਲੇ ਵਾਲੀ ਚੱਕ ਇੱਕ, ਬਾਲਾਂ ਵਾਲੀ, ਬਾਲਾਂ ਵਾਲੀ ਵੀ ਲਾ ਉਰੇ। ਇਹ ਬਹੁਤ ਮਹਿੰਗੀਆਂ ਏ, 100-100 ਰੁਪਏ ਦਾ ਪੀਸ ਪੀਸ ਦਿੱਤਾ ਵਾ ਇਹ ਬਾਲਾਂ ਵਾਲੀ ਦਾ। ਦੇਖ ਨਾ।
ਵਾਹ ਜੀ ਵਾਹ। ਇਹ ਖਾਏਂਗੇ ਆਮ ਆ ਜਾ ਵਾਹ ਗਿਆ ਦਾ ਸਾਲਾ।
ਚਲੋ ਚੱਲ। ਤੇ ਚੱਲਦੇ ਆ, ਅੱਕੂ ਨੂੰ ਮਿਲਦੇ ਆ ਤੁਹਾਨੂੰ।
ਚਲੋ ਗਾਇਸ, ਮਿਲਤੇ ਫਿਰ ਅਗਲੇ ਲਾਈਵ में हम।
ਹੋਰ ਕੀ, ਚੱਲੇ ਆ 100 ਤੇ ਨੱਪ ਕੇ, ਪੂਰੀ 100 ਤੇ ਨੱਪ ਕੇ ਚੱਲੇ ਆ।
ਤੇ ਚੱਲਦੇ ਹਾਂ ਅੱਗੇ। ਜੰਮਿਆ ਵੇ ਸੀ ਅਸਾਂ ਤੇ ਗਾਣੇ ਦੇ ਲੈ ਰਹੇ ਨਜ਼ਾਰੇ, ਨਾਲੇ 100 ਤੇ ਰੱਖ ਕੇ ਜਾ ਰਹੇ ਹਾਂ ਪੂਰੀ। ਤੇ ਚੱਲੇ ਵੀ ਆਪਣੇ ਇਮਾਨਦਾਰੀ ਦੇ ਨਾਲ ਚੱਲਦੇ ਹਾਂ, ਤੁਹਾਨੂੰ ਦੱਸਦੇ ਹਾਂ ਅੱਗੇ ਕਿਆ ਕਿਆ ਬੀਤਦੀ। ਗੱਡੀ ਉਹ ਇੱਥੇ ਦੀ ਉਹ ਨਹੀਂ ਜਿਹੜੀ ਉਹ ਕਾਰਾਂ ਵਾਲੀ ਗੱਡੀ ਨਹੀਂ ਦੀ।
ਹਾਂ, ਕਹਿੰਦੇ ਇੱਥੇ ਡਿੱਗੀ ਦੀ ਗੱਡੀ ਉਹ ਵਾਲੀ।
ਹਾਂ, ਆਹ ਜਗ੍ਹਾ
ਆ ਬਾ ਇੱਥੇ
ਇਹ ਪਤਾ ਨੀ ਘੋੜਾ ਕਿਹੜੇ ਹਿਸਾਬ ਨਾਲ ਆ ਯਾਰ।
ਪੈਗ ਪੁੱਗ ਲੱਗਿਆ ਪਾਉਣਾ। ਇਹ ਦਰਿਆ ਦੇ ਵਿੱਚ ਡਿੱਗਿਆ ਤਾ ਜੀ ਘੋੜਾ ਕਾਰਾਂ ਵਾਲਾ,
ਇੱਥੇ ਰੱਖ ਦੇ ਪੈਸੇ।
ਇੱਥੇ ਡਿੱਗਿਆ ਤਾ ਜੀ।
ਮੈਂ ਕਹਿੰਦਾ ਹਜੇ ਵੀ ਥੱਲੇ ਹੀ ਹੈ ਪਿਆ,
ਹਜੇ ਗੱਡੀਆਂ ਥੱਲੇ ਆਉਣੀਆਂ ਇਹਦੇ ਵਿੱਚ।
ਇਹਨੂੰ ਕੱਢ ਲੈ ਲਾਈ।
ਇਹ ਦੇਖ ਲਓ ਜੀ ਕਿੱਡਾ ਬੜਾ ਦਰਿਆ।
ਤੇ ਬਾਕੀ ਚੱਲੇ ਮਾਈ ਗੋਡ, ਖਤਰਨਾਕ ਐਕਸੀਡੈਂਟ ਹੋਇਆ ਆਲੂ ਵਾਲੀ ਗੱਡੀ ਦਾ। ਤੇ ਘਾਟ ਚੈੱਕ ਕਰੋ, ਘਾਟ ਬਹੁਤ ਖਤਰਨਾਕ ਹੈ। ਇੱਥੇ ਪਹਿਲਾਂ ਦੇ ਹੀ ਬਹੁਤ ਐਕਸੀਡੈਂਟ ਹੁੰਦੇ, ਸ਼ੁਰੂ ਦੇ ਹੀ ਹੈ ਇਸ ਘਾਟ ਨੂੰ ਆਤੇ। ਹੁਣ ਇਹਨਾਂ ਨੇ ਤੋੜਨੀ, ਦੇਖ ਲਿਓ BRL ਵਾਲਿਆਂ ਕਿ ਕੁਛ ਲਗਵਾ ਵੀ ਲਿਆ ਕਰੋ ਗੱਡੀਆਂ ਨੂੰ, ਟਾਇਰ ਟੂਇਰ ਬਣਾਈ ਜਾਂਦੇ। ਦੇਖ ਲਓ ਐ ਹਾਲ ਹੁੰਦੇ। ਬਸ ਇਨੀ ਗਰੀਸ ਵਾਲਾ ਕੰਮ ਹੈ ਜਿਹੜਾ ਆਟੋਮੈਟਿਕਲ ਵਾਲਾ ਉਹ ਲੱਗਿਆ ਗੁੱਲਾ ਜਿਹਾ, ਉਹ ਗਰੀਸ ਆਟੋਮੈਟਿਕਲ ਉਹ ਪ੍ਰੈਸ਼ਰ ਕਰਦੀ ਉਹ, ਹੋਰ ਤਾਂ ਹੀ ਨਹੀਂ ਕੁਝ ਵੀ ਨਹੀਂ ਹੈ ਲਗਵਾਉਂਦੇ। ਚੱਲਦੇ ਆ ਆਰਾਮਦਾਰੀ ਦੇ ਨਾਲ। ਬਹੁਤ ਖਤਰਨਾਕ ਸਪੀਡ ਬ੍ਰੇਕਰ ਹੈ ਯਾਰ, ਇੰਨੇ ਵੀ ਨਹੀਂ ਹੋਣੇ ਚਾਹੀਦੇ ਇੱਥੇ। ਵਿਊ ਚੈੱਕ ਕਰੋ ਬਾਈ ਜੀ,
ਠੀਕ ਹੈ ਜੀ। ਤੇ ਗੱਡੀ ਬਹੁਤ ਸੋਹਣੀ ਸ਼ਿੰਗਾਰ ਕੇ ਰੱਖਦੇ ਆ, ਇਹ ਤੁਸੀਂ ਰੱਖਦੇ ਜਾਂ ਸਾਰੇ ਡਰਾਈਵਰ ਹੀ ਰੱਖਦੇ ਹੋ? ਅੱਛਾ ਜੀ।
ਇਹ ਦੇਖ ਲਓ ਜੀ ਨਦੀਆਂ bombay ਦੀਆਂ।
ਨਦੀਆਂ ਦੇ ਨਾਲ ਵਿਊ ਵੀ ਦੇਖ ਲਓ, ਵਿਊ ਵੀ ਚੈੱਕ ਕਰੋ ਬਾਈ ਜੀ।
ਜੀ ਪੁੱਜ ਚੁੱਕੇ ਆ ਆਪਣੇ, ਕਿਆ ਕਹਿੰਦੇ, ਦੂਜਾ ਹਿਮਾਲਿਆ ਗਾਉਂ ਪਾਰ ਕਰ ਲਿਆ ਤੇ ਘਾਟ ਹੋ ਗਈ ਹੈ ਸ਼ੁਰੂ। ਤੇ ਘਾਟ ਦੇਖੋ ਕਿੰਨੀ ਸੋਹਣੀ ਅੱਜ ਲੱਗਿਆ ਕਰਦੀ। ਇੱਕ ਮੀਂਹ ਪੈ ਗਿਆ ਤੇ ਇੱਕ ਪੋਲੂਸ਼ਨ ਪਲਾਟਨ ਜਿੱਦਾਂ ਹੁੰਦਾ ਹੈ ਮਾੜਾ ਮੋਟਾ, ਉਹ ਵੀ ਚੱਕ ਹੋ ਗਿਆ। ਐਨ ਚਿੱਟੇ ਚਿੱਟੇ ਬੱਦਲ ਹੋ ਗਏ, ਉਹ ਦੇਖੋ ਜੀ ਉੱਪਰ। ਤੇ ਸਵਾਦ ਆ ਰਿਹਾ ਪੂਰਾ ਗੱਡੀ ਚਲਾਣੇ ਦਾ। ਤੇ ਠੰਡਾ ਠੰਡਾ ਮੌਸਮ ਹੈ ਤੇ ਗੱਡੀ ਵੀ ਠੰਡੀ ਠੰਡੀ ਆਪਣੀ ਚੱਲੀ ਵੀ ਹੈ ਲਾਡੋ ਰਾਣੀ। ਤੇ ਬਾਕੀ ਚੱਲਦੇ ਆਂ, ਮਿਲਦੇ ਆਂ ਅੱਗੇ ਜਾ ਕੇ। ਅੰਕਲ ਮੋਸ਼ਨ ਤੜਾਉਂ ਜਾਣਦੇ ਹੁਣ ਭੈਣ ਦੇ ਲੋੜਿਆ। ਅੰਕਲ ਨੇ ਮੋਸ਼ਨ ਦਿੱਤਾ ਤੜਾ ਤੇ ਸੋਰੀ ਜੀ ਗਾਲ ਗੋਲ ਨਿਕਲੀ। ਤੇ ਬਾਕੀ ਚੱਲਦੇ ਆਂ ਅੱਗੇ। ਇਹ ਦੇਖੋ ਨਜ਼ਾਰੇ ਦੇਖੋ ਬਾਈ ਜੀ, ਨਜ਼ਾਰੇ ਨਜ਼ਾਰੇ। ਕਰੂਜ਼ ਲਾਤਾ ਤੁਹਾਡੇ ਯਾਰ ਨੇ। ਬਾਕੀ ਆਪਣੇ ਆ ਗੱਡੀ ਨੇ ਚੜੀ ਆ ਨਾ। ਲੈ ਵੀ ਬਾਈ, ਪੂਰਾ ਸ਼ਿਮਲਾ ਬਣਿਆ ਹੋਇਆ ਇੱਧਰ ਦਾ।
ਪੂਰਾ ਸ਼ਿਮਲਾ ਹੀ ਬਣਿਆ ਪਿਆ ਵੇਖ ਕੇ।
ਉਹ ਦੇਖੋ ਉਧਰ ਨਜ਼ਾਰੇਦਾਰ ਸ਼ਿਮਲਾ ਬਣਿਆ ਹੋਇਆ ਇੱਧਰ ਦਾ। ਪੂਰਾ ਸਵਾਦ ਹੈ ਬਾਈ। ਪਹਿਲੀ ਵਾਰੀ ਏਦਾਂ ਦਾ ਸਵਾਦ ਆ ਰਿਹਾ ਹੈ। ਹੈ ਲਾਡੋ, ਪਹਿਲੀ ਵਾਰੀ ਏਦਾਂ ਦਾ ਸਵਾਦ ਆ ਰਿਹਾ। ਵਿਊ ਚੈੱਕ ਕਰੋ ਬਾਈ ਜੀ, ਵਿਊ। ਇਹ ਮੇਨ ਚੀਜ਼ ਹੈ।
ਬਰਫ਼ ਪੈਂਦੀ ਬਾਬਾ ਉੱਪਰ ਉਹ ਸਾਹਮਣੇ।
ਤੇ ਬਾਕੀ ਚੱਲੇ ਵੇ ਆ ਰੈਗੂਲਰ ਤੇ ਚੱਲਦੇ ਆ ਅੱਗੇ ਜਾ ਕੇ, ਡੀਜ਼ਲ ਵੀ ਪਵਾਉਣਾ, ਨਾਲੇ ਤਰਪਾਲ ਵੀ ਦਿੰਦੇ ਉੱਪਰ। ਬਾਕੀ ਹੁਣ ਤਾਂ ਧੁੱਪ ਲੱਗਣੀ ਨਹੀਂ ਹੈਗੀ ਮਾਲ ਨੂੰ, ਜਿੰਨੀ ਕੁ ਲੱਗਣੀ ਸੀ ਲੱਗ ਗਈ, ਹਵਾ ਵੀ ਲੱਗ ਗਈ ਮਾਲ ਨੂੰ। ਤੇ ਬਾਕੀ ਚੱਲਦੇ ਆ ਅੱਗੇ ਜਾ ਕੇ, ਨਾਲੇ ਡੀਜ਼ਲ ਪਵਾਉਂਦੇ, ਨਾਲੇ ਤਰਪਾਲ ਪਾਉਂਦੇ ਆ। ਉਹ ਦੇਖੋ ਸਾਰਾ ਕੁਝ ਬੱਦਲ ਹੀ ਬੱਦਲ ਆ। ਨਜ਼ਾਰੇਦਾਰ ਵਿਊ ਆ।
ਇਹ ਆ ਗਿਆ ਹੈ ਟੋਲ, ਟੋਲ ਕਟਾ ਕੇ ਚੱਲਦੇ ਆ ਚਾਂਦਵੜੇ ਗੁਰਦੁਆਰੇ ਕੇ ਬਾਹਰ।
ये रेस लगाना है हमारे साथ। ਇਹ ਦੇਖ ਲਓ, ਜੱਸੇ ਬਾਈ ਨੇ ਅੰਬ ਕਿੱਦਾਂ ਖਾ ਲਿਆ। ਦੋਏ ਤੇ ਹੋਰ ਹੁਣ ਕਿੰਨੇ ਕੁ ਲਿਆਂਦਾ?
ਹਾਂਜੀ ਭਾਜੀ, ਆਪਾਂ ਪਹੁੰਚ ਗਏ, ਬੰਬੇ ਪਹੁੰਚਣ ਲੱਗੇ ਆਂ। ਬਸ 50-60 ਕਿਲੋਮੀਟਰ ਰਹਿ ਗਿਆ ਬੰਬਾ ਸਾਡਾ, ਅਸੀਂ ਬੰਬੇ ਵੜ ਜਾਣਾ। ਇਹ ਵੀ ਗੱਡੀ ਆਪਣੇ ਨਾਲ ਦੀ। हाँ जी गाइस, हम पहुंच गए बम्बा में। 50 किलोमीटर रह गया, ये बम्बा का टोल है।
ਚਲੋ। ਤੇ ਦੋਹੇ ਗੱਡੀਆਂ ਰੈਡੀ ਆ ਆਪਣੀਆਂ ਤਰਪਾਲਾਂ ਪਾ ਕੇ। ਚੱਲ ਚੱਲ। ਚਲੋ ਚਲੋ।
हाँ जी गाइस, हम लोग भीज चुके हैं सारे। ये देख लो, बम्बा में बड़ गए हम। कल तो रहे थे 6 बजे, आज देख लो कितना टाइम हो गया है। 8 ਵੱਜ ਕੇ 33 ਮਿੰਟ ਤੇ ਬੰਬਾ ਮੈਂ ਹਾਂ। 23 ਮਿੰਟ ਹੋ ਗਏ, 8 ਵੱਜ ਗਏ। 24 ਘੰਟੇ 'ਚ ਬੰਬਾ ਵਾੜ ਦੀ ਗਾੜੀ। ये देख लो, हमारा जस्सा सेठ जी बीज गए। ये गाड़ी हमारे साथ है। ये सुरंग आ गई आगे। बम्बा का 15 किलोमीटर शॉर्टकट सफर है। ये वाली सुरंग है जस। ये है जी बम्बा की सुरंग।
ਬੰਬੇ ਵਾਲੀ ਸੁਰੰਗਾ 'ਚ ਪੈ ਗਿਆ ਤੇ ਗੱਡੀ ਦੇਖੋ ਫੁੱਲ ਪਾਵਰ ਤੇ ਆ, ਫੁੱਲ ਪਾਵਰ, ਫੁੱਲ ਪਾਵਰ ਜਮੇ।
ਹਾਂਜੀ ਗਾਇਸ, ਬੰਬਾ में पहुंच गए हम। कल 6 बजे ਤੁਰੇ थे, आज कितना टाइम हो गया ये देख लो। कल 6 बजे ਤੁਰੇ थे, आज कितना टाइम हो गया है?
8:33।
ये निकले बाहर बम्बा से।
ਹੋ ਰਹੀ ਹੈ ਗੱਡੀ ਖਾਲੀ ਤੇ ਆਪਣੇ ਬੋਰੇ ਅੱਧੇ ਆਏ ਸੇਕ ਮਾਰੇ ਕਦੇ ਗਰਮਾ ਗਰਮ ਤੇ ਗੱਡੀ ਵੀ ਗਰਮਾ ਗਰਮ ਪੁੱਜੀ ਨਹੀਂ, ਸੇਕ ਤਾਂ ਆਵੇ ਗਰਮਾ ਗਰਮ ਮਾਰਨੇ ਆ ਤੇ ਸੌਂਦੇ ਆ ਆਰਾਮ ਨਾਲ।